ਬੱਕਰੀਆਂ ਬੱਚੇ ਸਿੱਟ ਜਾਂਦੀਆਂ ਜੀ ਕਈ ਵਾਰ। ਤਾਂ ਖੁਰਾਕ ਇਹਦੇ ਪਿੱਛੇ ਬੱਚੇ ਸਿੱਟਣਾ, ਠੀਕ ਆ, ਅਬੋਰਸ਼ਨ ਹੋਣਾ, ਕਈ ਸਾਰੇ ਕਾਰਨ ਹੋ ਸਕਦੇ ਆ। ਕਈ ਵਾਰ ਬੱਕਰੀ ਇੱਕ ਦੂਜੀ ਬੱਕਰੀ ਨੂੰ ਟੱਕਰ ਮਾਰ ਦਿੰਦੀ ਹੈਗੀ, ਉਹ ਵੀ ਵੱਡਾ ਕਾਰਨ ਹੈਗਾ। ਕਈ ਵਾਰ ਖੁਰਾਕ ਦੇ ਵਿੱਚ ਕਮੀ ਹੋਣਾ, ਉਹ ਵੀ ਇੱਕ ਕਾਰਨ ਹੈਗਾ। ਤੇ ਕਈ ਵਾਰ ਮੰਨ ਲਓ ਵੀ ਉਹਦੇ ਯੂਟਰਸ ਦੇ ਵਿੱਚ ਹੀ, ਬੱਚੇਦਾਨੀ ਦੇ ਵਿੱਚ ਹੀ ਕੋਈ ਇਦਾਂ ਦੀ ਸਮੱਸਿਆ ਹੁੰਦੀ ਹੈਗੀ। ਮੰਨ ਲਓ ਐਤਕੀ ਬੱਕਰੀ ਨੇ ਡਿਲੀਵਰੀ ਦਿੱਤੀ, ਉਹਦੇ ਅੰਦਰ ਕੋਈ ਗੰਦਗੀ ਵਗੈਰਾ ਰਹਿ ਜਾਂਦੀ ਹੈ, ਪ੍ਰੋਪਰ ਯੂਟਰਸ ਸਾਫ਼ ਨਹੀਂ ਹੁੰਦਾ, ਤਾਂ ਫਿਰ ਅਗਲੇ ਸੂਏ ਵੀ ਉਹ ਸਮੱਸਿਆ ਰਿਪੀਟ ਹੁੰਦੀ ਹੈਗੀ। ਤਾਂ ਉਹ ਚੀਜ਼ ਤੋਂ ਆਪਾਂ ਕਿਹੜਾ ਟ੍ਰੀਟਮੈਂਟ ਕਰਦੇ ਆਂਗੇ, ਉਹ ਨੋਟ ਕਰ ਲਓ। ਜਾਂ ਫਿਰ ਰਿਪੀਟਰ ਜਿਹੜੀਆਂ ਬੱਕਰੀਆਂ ਹੁੰਦੀਆਂ ਹੈਗੀਆਂ, ਉਹਦੇ ਖਾਤਰ ਆਪਾਂ ਇੰਜੈਕਸ਼ਨ ਯੂਜ਼ ਕਰਦੇ ਹਾਂ। ਜਿਵੇਂ ਸਾਰਿਆਂ ਨੇ ਸੁਣਿਆ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਸੀਗਾ ਐਂਟੀਬਾਇਓਟਿਕ ਦੀ, ਆਕਸੀਟੈਟਰਾਸਾਈਕਲਿਨ, ਟੈਰਾਮਾਈਸਿਨ ਦੇ ਨਾਂ ਨਾਲ ਆਪਾਂ ਜਾਣਦੇ ਹਾਂ। ਆਕਸੀਟੈਟਰਾਸਾਈਕਲਿਨ ਇੰਜੈਕਸ਼ਨ, ਇੱਕ ਤਾਂ ਇਹ ਪਲੇਨ ਦੇ ਵਿੱਚ ਆਉਂਦਾ ਹੈਗਾ ਇੰਜੈਕਸ਼ਨ, ਜਿਹੜਾ ਕਿ ਆਪਾਂ ਆਮ ਯੂਜ਼ ਕਰਦੇ ਹਾਂ ਐਂਟੀਬਾਇਓਟਿਕ। ਕਈ ਵਾਰ ਪਸ਼ੂ ਨੂੰ ਬੁਖਾਰ ਹੋ ਗਿਆ, ਸਰਦੀ ਲੱਗੀ ਹੋਈ ਹੈ। ਇੱਕ ਆਕਸੀਟੈਟਰਾਸਾਈਕਲਿਨ ਇੰਜੈਕਸ਼ਨ LA ਦੇ ਨਾਂ ਤੇ ਆਉਂਦਾ ਹੈ। LA ਦਾ ਮਤਲਬ ਤੁਸੀਂ ਸਮਝਣਾ, ਇਹਦੀ ਸ਼ਾਰਟ ਫਾਰਮ ਤੋਂ ਹੀ ਸਮਝਣਾ ਹੈ। LA ਦਾ ਮਤਲਬ ਹੁੰਦਾ ਲੌਂਗ ਐਕਟਿੰਗ। ਹੁਣ ਪਲੇਨ ਇੰਜੈਕਸ਼ਨ, ਆਪਾਂ ਕੋਈ ਵੀ ਇੰਜੈਕਸ਼ਨ ਲਾਉਂਦੇ ਆ, ਕੋਈ ਬੁਖਾਰ ਤੋਂ ਲਾਉਂਦੇ ਆ, ਦਸਤ ਤੋਂ ਲਾਉਂਦੇ ਆ, ਆਪਾਂ ਉਹਨੂੰ ਕੀ ਕਰਦੇ ਆ, 10-12 ਘੰਟਿਆਂ ਬਾਅਦ ਉਹਨੂੰ ਰਿਪੀਟ ਕਰਦੇ ਆਂਗੇ। ਸਵੇਰ ਲਾਇਆ, ਸ਼ਾਮ ਨੂੰ ਦੁਬਾਰਾ ਫੇਰ ਲਾਉਂਦੇ ਆਂਗੇ। ਜਿਹੜਾ ਲੌਂਗ ਐਕਟਿੰਗ ਹੈ, ਇਹਦੇ ਨਾਂ ਤੋਂ ਹੀ ਆਪਾਂ ਨੂੰ ਕਲੀਅਰ ਹੈ ਕਿ ਇਹ ਲੰਬਾ ਟਾਈਮ ਜਿਹੜੇ ਇੰਜੈਕਸ਼ਨ ਦਾ ਆਪਾਂ ਅਸਰ ਦੇਖਦੇ ਆ, ਜਿਹਦੀ ਵੈਧਤਾ ਇੱਕ ਲੰਬਾ ਟਾਈਮ ਪੀਰੀਅਡ ਤੱਕ ਹੁੰਦੀ ਹੈ। ਇਹ ਇੰਜੈਕਸ਼ਨ ਇੱਕ ਵਾਰ ਲਾਉਣ ਤੋਂ ਬਾਅਦ 72 ਘੰਟੇ ਬਾਅਦ ਲੱਗਦਾ ਹੈਗਾ। ਠੀਕ ਹੈ ਜੀ, ਇਹ ਲਿਖ ਲਓ। ਇਹਦਾ ਪ੍ਰੋਪਰ ਕੋਰਸ ਤੁਹਾਨੂੰ ਸਮਝਾਉਂਗਾ ਵੀ ਕਦੋਂ ਲਾਉਣਾ ਹੈ ਇਹੋ ਜਿਹੀ ਬੱਕਰੀ ਦੇ, ਜਿਹੜੀ ਨੇ ਪਹਿਲਾਂ ਇਦਾਂ ਦੀ ਸਮੱਸਿਆ ਆਈ ਹੈ, ਬੱਚੇ ਸਿੱਟੇ ਆ ਜਾਂ ਫਿਰ ਰਿਪੀਟ ਹੋ ਰਹੀ ਹੈ। ਇਹਦਾ ਅਸਰ 72 ਘੰਟੇ ਰਹਿੰਦਾ ਜੀ, ਯਾਨੀ 3 ਦਿਨ ਤੱਕ। ਇਹ ਇੰਜੈਕਸ਼ਨ ਜਿਹੜੀ ਬੱਕਰੀ ਨੇ ਪਹਿਲਾਂ ਕਦੇ ਇਹੋ ਜਿਹੀ ਸਮੱਸਿਆ ਹੈਗੀ ਹੈ ਵੀ ਪਹਿਲੇ ਸੂਏ ਬੱਚੇ ਸਿੱਟਤੇ, ਉਹਨੂੰ ਆਪਾਂ ਜਦੋਂ ਦੁਬਾਰਾ 2.5 ਮਹੀਨਿਆਂ ਦੀ ਗੱਭ ਹੋਊਗੀ, ਉਹ ਜਦੋਂ 2.5 ਮਹੀਨਿਆਂ ਦੀ ਗੱਭ ਬੱਕਰੀ ਹੋ ਗਈ, ਉਦੋਂ ਤੁਸੀਂ ਕੀ ਕਰਨਾ ਹੈ, ਇਹ ਇੰਜੈਕਸ਼ਨ 3 ml ਬੱਕਰੀ ਦੇ ਲਾਉਣਾ ਹੈ। 3 ml ਲਾਤਾ, ਉਸ ਤੋਂ ਬਾਅਦ 72 ਘੰਟਿਆਂ ਦਾ ਤੁਹਾਨੂੰ ਦੱਸਿਆ ਹੈਗਾ ਵਿੱਚ ਦੀ ਗੈਪ ਦੇਣਾ ਆਪਾਂ। ਲਾਉਣਾ ਇੰਜੈਕਸ਼ਨ ਕਿਵੇਂ ਹੈ? IM route. ਇਹ ਇੰਜੈਕਸ਼ਨ ਆ ਬਹੁਤ ਜਲਨ ਕਰਦਾ ਲਾਉਣ ਦੇ ਟਾਈਮ। ਤੁਸੀਂ ਲਾ ਕੇ ਇੰਜੈਕਸ਼ਨ, ਚਾਹੇ ਕੋਈ ਵੀ ਇੰਜੈਕਸ਼ਨ ਲਾਉਂਦੇ ਹੋ, ਉਹਨੂੰ ਤੁਸੀਂ ਹਲਕਾ ਜਿਹਾ ਰਬ ਕਰਨਾ ਹੁੰਦਾ ਕੁਝ ਟਾਈਮ ਲਈ, ਠੀਕ ਹੈ, ਤਾਂ ਕਿ ਦਵਾਈ ਇੱਕ ਜਗ੍ਹਾ ਤੇ ਰੁਕੀ ਨਾ ਰਹੇ, ਅੱਗੇ ਪਾਸ ਕਰਦੇ। ਤੁਸੀਂ ਰਬ ਕਰ ਦਿੰਦੇ ਹੋ ਤਾਂ ਫਿਰ ਠੀਕ ਹੈ। 3 ml ਜਦੋਂ ਆਪਾਂ 2.5 ਮਹੀਨਿਆਂ ਦੀ ਬੱਕਰੀ ਦੇ, ਗੱਭ ਬੱਕਰੀ ਦੇ ਲਾ ਦਿੰਦੇ ਆ, 72 ਘੰਟਿਆਂ ਦਾ ਗੈਪ ਵਿੱਚ ਦੀ ਦੇ ਕੇ, ਅੱਜ ਲਾਇਆ, 3 ਦਿਨ ਛੱਡ ਕੇ ਚੌਥੇ ਦਿਨ ਫੇਰ ਆਪਾਂ ਹੀ ਕਰਦੇ ਆ।
3 ml ਲਾਉਂਦੇ ਆ। ਸਮਝ ਆ ਗਈ ਗੱਲ? 3 ml ਫੇਰ ਲਾ ਦਿੰਦੇ ਆ, ਫੇਰ 3 ਦਿਨਾਂ ਦਾ ਗੈਪ 72 ਘੰਟਿਆਂ ਛੱਡ ਕੇ ਫੇਰ ਆਪਾਂ ਇਹਦੇ ਤੀਜੀ ਡੋਜ਼ ਲਾਉਂਦੇ ਆ 3 ml। ਤਿੰਨ ਤਿੰਨ ਦਿਨਾਂ ਦੇ ਗੈਪ ਨਾਲ ਇਹ ਆਪਾਂ ਸਾਰਾ ਇਹਦਾ ਡੋਜ਼ ਕੰਪਲੀਟ ਕਰ ਦਿਆਂਗੇ। ਫੇਰ ਉਸ ਤੋਂ ਬਾਅਦ ਜੇ ਕੋਈ ਬੱਕਰੀ ਤੁਸੀਂ ਕ੍ਰਾਸ ਕਰਵਾਉਣੀ ਹੈ, ਦੁਬਾਰਾ ਹੀਟ ਦੇ ਵਿੱਚ ਆਉਂਦੀ ਹੈ ਕਿ ਫੇਰ ਆਪਾਂ ਇਹਨੂੰ ਕ੍ਰਾਸ ਕਰਵਾਓ ਇਹ ਇੰਜੈਕਸ਼ਨ ਦਾ ਪ੍ਰੋਪਰ ਕੋਰਸ ਕਰਕੇ। ਜੇ ਬੱਕਰੀ ਤੁਹਾਡੀ ਪ੍ਰੈਗਨੈਂਟ ਹੈ 2.5 ਮਹੀਨਿਆਂ ਦੀ, ਤੁਸੀਂ ਆਹ ਇੰਜੈਕਸ਼ਨ ਲਾਓ 3 ml, ਫਿਰ 72 ਘੰਟਿਆਂ ਦੇ ਬਾਅਦ 3 ml, ਫਿਰ 72 ਘੰਟੇ ਛੱਡ ਕੇ 3 ml। ਇੱਦਾਂ ਤਿੰਨ ਡੋਜ਼ ਲਾਉਣ ਨਾਲ ਕੀ ਹੁੰਦਾ, ਜੋ ਵੀ ਪਹਿਲਾਂ ਕੋਈ ਸਮੱਸਿਆ, ਕੋਈ ਬੱਚੇਦਾਨੀ ਯੂਟਰਸ ਦੇ ਵਿੱਚ ਕੋਈ ਇਨਫੈਕਸ਼ਨ ਹੈ, ਤਾਂ ਉਹ ਠੀਕ ਹੋ ਜਾਂਦੀ ਹੈ। ਬੱਕਰੀ ਤੁਹਾਡੀ ਬਿਲਕੁਲ ਸਹੀ ਟਾਈਮ ਤੇ ਸਹੀ ਸੂ ਪੈਂਦੀ ਹੈ। ਇਹ ਸਮੱਸਿਆ ਸਾਨੂੰ ਵੀ ਸਟਾਰਟਿੰਗ ਦੇ ਵਿੱਚ ਫਾਰਮ ਦੇ ਵਿੱਚ ਆਈ ਸੀਗੀ। ਸਾਡੀਆਂ ਤਿੰਨ ਚਾਰ ਬੱਕਰੀਆਂ ਦੇ ਵਿੱਚ ਇਦਾਂ ਅਬੋਰਸ਼ਨ ਹੋਇਆ ਸੀਗਾ ਬੱਕਰੀਆਂ ਦਾ। ਤਾਂ ਇਹਦੀ ਜਿਹੜੀ ਇੰਜੈਕਸ਼ਨ, ਇਹਦਾ ਟ੍ਰੀਟਮੈਂਟ ਸਾਨੂੰ ਕੰਸਲਟੈਂਸੀ ਕਿੱਥੋਂ ਮਿਲੀ? CIRG Mathura ਦੇ ਵਿੱਚ, ਠੀਕ ਆ। ਉੱਥੇ ਸੀਨੀਅਰ ਸਾਇੰਟਿਸਟ ਹੈਗੇ ਆ, ਉਹਨਾਂ ਨਾਲ ਗੱਲ ਕੀਤੀ ਜਿਨ੍ਹਾਂ ਦਾ 40-40 ਸਾਲਾਂ ਦਾ ਐਕਸਪੀਰੀਅੰਸ ਸੀਗਾ। ਤਾਂ ਅੱਜ ਵੀ ਜੇ ਕੋਈ ਸਮੱਸਿਆ ਆਉਂਦੀ ਹੈ ਜਾਂ ਸਾਡੇ ਨਾਲ ਜੁੜ ਕੇ ਜੋ ਵੀ ਫਾਰਮਰ ਮਤਲਬ ਕੰਮ ਕਰੀ ਜਾਂਦੇ ਆ, ਸਾਨੂੰ ਨਹੀਂ ਵੀ ਪਤਾ ਹੁੰਦਾ, ਆਪਾਂ ਉੱਥੇ ਫੋਨ ਲਾਉਂਦੇ ਹੈਗੇ, ਉਹਨਾਂ ਨੂੰ ਦੱਸਦੇ ਆ ਵੀ ਇਹ ਕੰਡੀਸ਼ਨ ਹੈ ਕਿ ਬੱਕਰੀ ਦੀ ਇੰਨਾ ਭਾਰ ਹੈਗਾ, ਤਾਂ ਉਹ ਜੋ ਟ੍ਰੀਟਮੈਂਟ ਮਤਲਬ ਦੱਸਦੇ ਆ ਆਪਾਂ ਕਰਦੇ ਹੈਗੇ। ਤਾਂ ਇਹ ਅਜਮਾਇਆ ਹੋਇਆ ਟ੍ਰੀਟਮੈਂਟ ਹੈਗਾ। ਇੱਕ ਬੱਕਰੀਆਂ ਦੇ ਵਿੱਚ ਦੇਖੋ, ਗਰਭਪਾਤ ਇੱਕ ਬਿਮਾਰੀ ਹੈਗੀ ਬੱਕਰੀਆਂ 'ਚ, ਕੀ ਹਰ ਲਾਈਵ ਸਟਾਕ ਦੇ ਵਿੱਚ ਹੈਗੀ, ਜਿਹਨੂੰ ਬਰੂਸੈਲੋਸਿਸ ਕਹਿ ਦਿੰਦੇ ਆਪਾਂ, ਗਰਭਪਾਤ। ਪਰ ਉਹ ਬੱਕਰੀਆਂ ਦੇ ਵਿੱਚ ਬਹੁਤ ਘੱਟ ਹੈ, ਵੱਡੇ ਪਸ਼ੂਆਂ ਦੇ ਵਿੱਚ ਤਾਂ 1-2% ਦੇਖੀ ਜਾਂਦੀ ਹੈ। ਪਰ ਸਾਨੂੰ ਵੀ ਸ਼ੱਕ ਪਿਆ ਸੀਗਾ ਕਿਤੇ ਬਰੂਸੈਲਾ ਨਾਂ ਦੀ ਬਿਮਾਰੀ ਆਪਣੇ ਫਾਰਮ ਦੇ ਵਿੱਚ ਨਾ ਆ ਗਈ ਹੋਵੇ, ਕਿਉਂਕਿ ਜੇ ਉਹ ਬਿਮਾਰੀ ਆ ਜੇ, ਉਹ ਇੰਨੀ ਖਤਰਨਾਕ ਬਿਮਾਰੀ ਹੁੰਦੀ ਹੈ ਕਿ ਬੱਕਰੀਆਂ ਜਿੰਨੀਆਂ ਵੀ ਬੱਕਰੇ ਦੇ ਟੱਚ ਦੇ ਵਿੱਚ ਆਉਣਗੀਆਂ, ਉਸ ਤੋਂ ਬਾਅਦ ਬੱਕਰਾ ਜਿੰਨੀਆਂ ਬੱਕਰੀਆਂ ਨੂੰ ਕ੍ਰਾਸ ਕਰੂਗਾ ਤਾਂ ਉਹ ਬਿਮਾਰੀ ਅੱਗੇ ਦੀ ਅੱਗੇ ਪਾਸ ਹੋਈ ਜਾਂਦੀ ਹੈ, ਉਹਦਾ ਕੋਈ ਐਂਡ ਨਹੀਂ ਹੁੰਦਾ, ਠੀਕ ਹੈ। ਪਰ ਉਹ ਸਾਨੂੰ ਸ਼ੱਕ ਹੋਇਆ, ਅਸੀਂ ਬੱਕਰੀਆਂ ਦਾ ਟੈਸਟ ਕਰਵਾਇਆ, ਬਲੱਡ ਸੀਰਮ ਲੈ ਕੇ ਲੈਬੋਰਟਰੀ ਦੇ ਵਿੱਚ ਲਿਜਾ ਕੇ ਅਸੀਂ ਉਹ ਟੈਸਟ ਕਰਵਾਇਆ ਚਾਰ ਪੰਜ ਬੱਕਰੀਆਂ ਦਾ, ਇੱਕ ਬੱਕਰੇ ਦਾ, ਪਰ ਉਹ ਰਿਪੋਰਟ ਕੀ ਹੈ, ਨੈਗੇਟਿਵ ਆਈ। ਉਹਦੇ ਵਿੱਚ ਕਾਰਨ ਕੀ ਸੀਗਾ? ਕਈ ਵਾਰ ਬੱਕਰੀਆਂ ਦੇ ਖੁਰਾਕ ਦੇ ਵਿੱਚ ਵੀ ਕਮੀ ਹੋ ਜਾਂਦੀ ਸੀਗੀ, ਕਈ ਵਾਰ ਹੋ ਸਕਦਾ ਸੀ ਵੀ ਤਕੜੀ ਬੱਕਰੀ ਆ, ਉਹ ਮਾੜੀ ਨੂੰ ਟੱਕਰ ਮਾਰਦੀ ਹੈਗੀ, ਤਾਂ ਵੀ ਬੱਚੇ ਸੁਟਾ ਦਿੰਦੀ ਹੈਗੀ, ਤਾਂ ਉਹ ਆਪਣੀ ਬੈਡ ਮੈਨੇਜਮੈਂਟ ਦਾ ਕਾਰਨ ਵੀ ਹੋ ਸਕਦਾ। ਤੁਸੀਂ ਇਹ ਚੀਜ਼ ਦਾ ਮਤਲਬ ਗੌਰ ਕਰਨੀ ਹੈ ਵੀ ਜਦੋਂ ਬੱਕਰੀ ਦੇ ਥੋੜਾ ਟਾਈਮ ਰਹਿ ਜਾਂਦਾ ਨਾ, ਉਹਨੂੰ ਦੂਜੀਆਂ ਬੱਕਰੀਆਂ ਨਾਲੋਂ ਅਲੱਗ ਕਰ ਦਿਓ, ਠੀਕ ਹੈ। ਉਹਦੀ ਖਾਦ ਖੁਰਾਕ ਹੈ, ਚਾਹੇ ਬੱਕਰੀਆਂ ਬਾਹਰ ਤਾਂ ਇਕੱਠੀਆਂ ਚਰ ਕੇ ਆਉਂਦੀਆਂ, ਸ਼ਾਮ ਦੇ ਟਾਈਮ ਇਹਨਾਂ ਨੂੰ ਹੈਬਿਟ ਹੁੰਦੀ ਹੈ, ਆਪਾਂ ਘਰੇ ਕੋਈ ਦਾਣਾ ਪਾਉਂਦੇ ਆ, ਚਾਰਾ ਪਾਉਂਦੇ ਆ, ਤਾਂ ਇਹ ਇੱਕ ਦੂਜੀ ਨੂੰ ਬਹੁਤ ਮਾਰਦੀਆਂ ਹੈਗੀਆਂ।
ਤਾਂ ਉਦੋਂ ਤੁਸੀਂ ਜਿਹੜੀ ਕੋਈ ਮਾੜੀ ਬੱਕਰੀ ਹੈ ਜਾਂ ਡਰਦੀ ਹੈ ਜਾਂ ਪ੍ਰੈਗਨੈਂਟ ਹੈ, ਨੇੜੇ ਸੂਣ ਵਾਲੀ ਹੈ, ਉਹਨੂੰ ਥੋੜਾ ਜਿਹਾ ਕੋਸ਼ਿਸ਼ ਕਰਿਆ ਕਰੋ ਕਿ ਇੱਕ ਅੱਡ ਸੈਪਰੇਟ ਖਾਨੇ ਦੇ ਵਿੱਚ ਕੱਢ ਕੇ ਤੇ ਉਹਨੂੰ ਅੱਡ ਤੋਂ ਖੁਰਾਕ ਪਾਤੀ, ਦੂਜਿਆਂ ਨੂੰ ਅੱਡ ਤੋਂ ਪਾਤੀ। ਤਾਂ ਆਪਾਂ ਇਹ ਟ੍ਰੀਟਮੈਂਟ ਕੀਤਾ, ਉਸ ਤੋਂ ਬਾਅਦ ਕੋਈ ਸਮੱਸਿਆ ਨਹੀਂ ਆਈ, ਬੱਕਰੀਆਂ ਸਹੀ ਸੂਈਆਂ, ਕੋਈ ਸਮੱਸਿਆ ਨਹੀਂ ਸੀ। ਇਹ ਟ੍ਰੀਟਮੈਂਟ ਆ ਆਕਸੀਟੈਟਰਾਸਾਈਕਲਿਨ ਦਾ। ਜੇ ਕੋਈ ਬੱਕਰੀ ਰਿਪੀਟ ਹੁੰਦੀ ਹੈ, ਬੱਚੇ ਸਿੱਟਦੀ ਹੈ, ਤਾਂ ਇਹ ਆਪਾਂ ਅਜਮਾਵਾਂਗੇ। ਦੇਖੋ, ਬਿਲਕੁਲ ਸਮੱਸਿਆ ਖਤਮ ਨਹੀਂ ਹੁੰਦੀ ਹੁੰਦੀ, ਪਰ ਇਹਦੇ ਨਾਲ ਕੰਟਰੋਲ ਕੀ ਅਸੀਂ ਆਪ ਖੁਦ ਦੇਖਿਆ 70-80% ਬਿਮਾਰੀ ਕੰਟਰੋਲ ਹੋਈ ਹੈ।